ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਏ ਸੀ ਬੋਪਾ ਰਾਏ ਮੋਟਰਸ ਦੇ ਮਨਦੀਪ ਭਾਜੀ ਦੇ ਕੋਲ, ਤੇ ਉੱਥੇ ਡਾਕਟਰ ਸਾਹਿਬ ਹੁਣਾਂ ਨਾਲ ਵੀ ਸਾਡੀ ਮੁਲਾਕਾਤ ਹੋਈ। ਇਹਨਾਂ ਦੀ ਬੁੱਕ ਦਾ ਬੁੱਕ ਦੀ ਘੁੰਡ ਚਕਾਈ ਆ ਜੀ, ਉੱਨੀ ਤਰੀਕ ਨੂੰ ਫੰਕਸ਼ਨ, ਤੇ ਉਹਦੀ ਡਿਸਕਸ਼ਨ ਦੇ ਸਿਲਸਿਲੇ 'ਚ ਅਸੀਂ ਇੱਥੇ ਮਨਦੀਪ ਭਾਜੀ ਕੋਲ ਬੋਪਾ ਰਾਏ ਮੋਟਰਸ ਤੇ ਆਏ ਸੀ। ਤੇ ਜ਼ਿਆਦੀ ਵੱਡੀ ਖੁਸ਼ੀ ਵਾਲੀ ਗੱਲ ਇਹ ਆ ਕਿ ਸਾਡੇ ਕੋਲ ਮੇਰਾ ਭਰਾ ਵੀ ਲਾ ਲਓ ਵੱਡਾ, ਤੇ ਅੱਜ ਪੰਜ ਛੇ ਸਾਲ ਬਾਅਦ ਅਸੀਂ ਇਕੱਠੇ ਹੋਏ ਆ। ਤੇ ਤੁਸੀਂ ਇੱਕ ਬੜਾ ਗਾਣਾ, ਵਾਇਰਲ ਗਾਣਾ, ਸਿੱਧੂ ਦੀ ਆਵਾਜ਼ 'ਚ ਗਾਣਾ ਏ ਆਈ ਹੋਇਆ ਆ, ਵੇਚ ਕੇ ਜ਼ਮੀਰਾਂ ਨੇ ਅਮੀਰ ਬਣੀ ਫਿਰਦੇ, ਮੂੰਹੋਂ ਬੋਲੇ ਜਿਹੜੇ ਸਾਡੇ ਵੀਰ ਬਣੀ ਫਿਰਦੇ, ਆਖਦੇ ਨੇ ਪਹਿਲਾਂ ਬੈਡ ਕੰਪਨੀ ਗਾਣਾ ਹੈ। YouTube ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਆ ਕੁਲਬੀਰ ਝਿੰਜਰ ਹੋਣਾ ਦੇ ਚੈਨਲ ਤੇ ਭਾਜੀ ਦਾ ਗਾਣਾ, ਤੇ ਇਹਨਾਂ ਦਾ ਨਾਂ ਆ ਇਟਸ ਯੋਧਾ, ਕੱਲਾ ਯੋਧਾ। YouTube ਤੇ ਜਾ ਕੇ ਤੁਸੀਂ ਸਰਚ ਕਰਨਾ ਤੇ ਬੈਡ ਕੰਪਨੀ ਹੁਣ ਤੇਰੀ ਪਹਿਲਾਂ ਜਿਹੀ ਠੁੱਕ ਨਹੀਂ ਰਹੀ ਗਾਣਾ ਤੁਸੀਂ ਸੁਣਨਾ ਆ, ਤੇ ਸੁਣਿਆ ਵੀ ਤੁਸੀਂ ਬਹੁਤ ਆ। ਤੇ ਹੁਣ ਅੱਜ ਗਾਣਾ ਤੁਹਾਨੂੰ ਲਾਈਵ ਸੁਣਾਉਣਗੇ ਜੋਧਾ ਭਾਜੀ, ਤੇ ਲਿਖਿਆ ਅਮਰ ਵਿਰਕ ਪਿੰਡ ਬਾਗੇ ਤੋਂ ਭਾਜੀ। ਤੇ ਆਉਣ ਦਿਓ ਸਿੰਗਰ ਸਾਹਿਬ ਗਾਣਾ।
ਹੋ ਵੇਚ ਕੇ ਜ਼ਮੀਰਾਂ ਨੇ ਅਮੀਰ ਬਣੀ ਫਿਰਦੇ, ਮੂੰਹ ਬੋਲੇ ਜਿਹੜੇ ਸਾਡੇ ਵੀਰ ਬਣੀ ਫਿਰਦੇ। ਵੇਚ ਕੇ ਜ਼ਮੀਰਾਂ ਨੇ ਅਮੀਰ ਬਣੀ ਫਿਰਦੇ, ਮੂੰਹ ਬੋਲੇ ਜਿਹੜੇ ਸਾਡੇ ਵੀਰ ਬਣੀ ਫਿਰਦੇ। ਹੁਣ ਤੇਰੀ ਪਹਿਲਾਂ ਜਿਹੀ ਠੁੱਕ ਨਹੀਂ ਰਹੀ, ਮਹਿਫਲਾਂ 'ਚ ਸਾਨੂੰ ਠੁਕਰਾਉਣ ਵਾਲੇ ਪੁੱਛਦੇ, ਉਹ ਖੁਸ਼ ਕਿਉਂ ਨਹੀਂ ਰਹਿੰਦਾ ਤੂੰ ਰਵਾਉਣ ਵਾਲੇ ਪੁੱਛਦੇ, ਹਾਰਿਆ ਜਾ ਰਹਿਣਾ ਏ ਹਰਾਉਣ ਵਾਲੇ ਪੁੱਛਦੇ। ਅੱਜ ਕੱਲ ਸਾਡੇ ਨਾਲ ਬੈਠਦਾ ਨੀ ਕਾਤੋਂ, ਜਾ ਜਾ ਕੇ ਗੈਰਾਂ ਨਾਲ ਖਲੋਣ ਵਾਲੇ ਪੁੱਛਦੇ। ਖੁਸ਼ ਕਿਉਂ ਨਹੀਂ ਰਹਿੰਦਾ ਤੂੰ ਰਵਾਉਣ ਵਾਲੇ ਪੁੱਛਦੇ, ਹਾਰਿਆ ਜਾ ਰਹਿਣਾ ਏ ਹਰਾਉਣ ਵਾਲੇ ਪੁੱਛਦੇ। ਅੱਜ ਕੱਲ ਸਾਡੇ ਨਾਲ ਬੈਠਦਾ ਨੀ ਕਾਤੋਂ, ਜਾ ਜਾ ਕੇ ਗੈਰਾਂ ਨਾਲ ਖਲੋਣ ਵਾਲੇ ਪੁੱਛਦੇ। ਉਹ ਕਰਦੇ ਆ ਲੱਛਣ ਜੋ ਨਾ ਰਾਵਾਂਗ ਨੀ,
ਕਰਦੇ
ਆ ਚੇਂਜ ਬੰਦੇ ਕਾਰਾਂ ਵਾਂਗ ਨੀ।
ਨਹੀਂ ਨਹੀਂ, ਚਲੋ ਬੜਾ
ਉਹ ਕਰਦੇ ਆ ਲੱਛਣ ਜੋ
ਨਾਰਾਂ ਵਾਂਗ ਨੀ।
ਕਰਦੇ ਆ ਚੇਂਜ ਬੰਦੇ ਕਾਰਾਂ ਵਾਂਗ ਨੀ, ਇੱਕ ਦਿਨ ਸਾਰੇ ਵਾਰੋ ਵਾਰੀ ਡਿੱਗਣੇ, ਸਾਡਿਆਂ ਦਰਾਂ 'ਚ ਅਖਬਾਰਾਂ ਵਾਂਗ ਨੀ। ਜਾਣਦੇ ਤਾਂ ਹੈਗੇ ਜੱਟ ਚੀਜ਼ ਕਿੰਨੀਆਂ, ਚੜ ਕੇ ਜਿਹੜੀ ਕੇ ਲਾਉਂਦਾ ਰੀਝ ਕਿੰਨੀਆਂ। ਹੋ
ਜੋਧੇ ਦੀ ਵੀ ਪਹੁੰਚਦਾ ਆ ਪਤਾ ਸਭ ਨੂੰ, ਤੇ ਵਿਰਕਾਂ ਦੇ ਮੁੰਡੇ ਨੂੰ ਤਮੀਜ਼ ਕਿੰਨੀਆਂ।
ਆਖਦੇ ਨੇ ਬੜੀ ਛੇਤੀ ਬਰੀ ਹੋ ਗਿਆ,
ਉਹ ਸਾਡਾ ਨਾਮ ਕੇਸਾਂ
ਕੇਸਾਂ 'ਚ ਲਿਖਾਉਣ ਵਾਲੇ ਪੁੱਛਦੇ।
ਕਿਆ
ਉਹ ਖੁਸ਼ ਕਿਉਂ ਨਹੀਂ ਰਹਿੰਦਾ
ਦਾ ਤੂੰ ਰਵਾਉਣ ਵਾਲੇ ਪੁੱਛਦੇ, ਹਾਰਿਆ ਜਾ ਰਹਿਣਾ ਏ ਹਰਾਉਣ ਵਾਲੇ ਪੁੱਛਦੇ। ਅੱਜ ਕੱਲ ਸਾਡੇ ਨਾਲ ਬੈਠਦਾ ਨੀ ਕਾਤੋਂ, ਜਾ ਜਾ ਕੇ ਗੈਰਾਂ ਨਾਲ ਖਲਾਉਣ ਵਾਲੇ ਪੁੱਛਦੇ।
ਖੁਸ਼ ਕਿਉਂ ਨਹੀਂ ਰਹਿੰਦਾ ਤੂੰ
ਰਵਾਉਣ ਵਾਲੇ ਪੁੱਛਦੇ,
ਹਾਰਿਆ ਜਾ ਰਹਿਣਾ ਏ
ਹਰਾਉਣ ਵਾਲੇ ਪੁੱਛਦੇ।
ਅੱਜ ਕੱਲ ਸਾਡੇ ਨਾਲ
ਬੈਠਦਾ ਨੀ ਕਾਤੋਂ,
ਜਾ ਜਾ ਕੇ ਗੈਰਾਂ ਨਾਲ
ਖਲਾਉਣ ਵਾਲੇ ਪੁੱਛਦੇ।
ਉਹ ਇਕੱਠੇ ਮੰਜ਼ਲਾਂ ਨੂੰ ਚੱਲੇ ਵੱਖ
ਰਾਹ ਹੋ ਗਏ,
ਸਾਹ ਚ ਸਾਲੇ ਵੱਖ ਦਾਅਵਿਆਂ ਤੇ ਵਾਅਦਿਆਂ ਤੋਂ ਮੁੱਕਰ ਗਏ, ਐਨ ਟਾਈਮ ਉੱਤੇ ਝੂਠੇ ਹੋ
ਸਾਹ ਹੋ ਗਏ, ਗਵਾਹ ਹੋ ਗਏ।
ਉਹ ਜਿਹੜੇ ਪੁੱਛਦੇ ਸੀ
ਸਾਨੂੰ ਉਹ ਦੱਸਣ ਹੱਥੀ ਨਾਲ ਪਾਲੇ ਜੋ ਡੱਸਣ
ਲੱਗ ਪਏ, ਲੱਗ ਪਏ,
ਖੜੇ ਜਿਹੜੇ
ਸਾਡੇ ਸਿਰੋਂ ਹੋਏ ਸੀ ਕਦੇ,
ਅੱਜ ਸਾਨੂੰ ਵੇਖ
ਸਾਨੂੰ
ਪਾਸੇ ਉਹ ਵਟਣ ਲੱਗ ਪਏ।
ਅੱਜ ਸਾਨੂੰ ਵੇਖ ਸ਼ਰਮਾ ਮੰਨਣ
ਹੋਣ ਲੱਗ ਪਏ।
ਮੈਂ ਦਿਲ ਦੀਆਂ ਦੱਸਾਂ ਦੇ ਉਹ ਸੁਣ ਸੁਣ ਹੱਸੇ, ਹੋ ਪਿੱਠ ਪਿੱਛੇ ਛੁਰੀਆਂ ਚਲਾਉਣ ਵਾਲੇ ਪੁੱਛਦੇ,
ਉਹ ਕੁਝ ਕਿਉਂ ਨਹੀਂ ਰਹਿੰਦਾ ਤੂੰ
ਰਵਾਉਣ ਵਾਲੇ ਪੁੱਛਦੇ,
ਹਾਰਿਆ ਜਾ ਰਹਿੰਦਾ ਏ ਹਰਾਉਣ ਵਾਲੇ ਪੁੱਛਦੇ,
ਅੱਜ ਕੱਲ ਸਾਡੇ ਨਾਲ ਬੈਠਦਾ ਨੀ ਕਾਤੋਂ, ਜਾ ਜਾ ਕੇ ਗੈਰਾਂ ਨਾਲ ਖਲੋਣ ਵਾਲੇ ਪੁੱਛਦੇ।
ਲਵ you ਭਾਜੀ, ਉਹਦਾ ਭਾਜੀ ਬੜਾ ਮਜ਼ਾ ਆਇਆ।
ਜਿੱਦਾਂ ਦਾ ਵੀ ਸੁਣਾਇਆ ਗਿਆ ਕੋਈ ਗੱਲ ਬਹੁਤ ਉਹ
ਹੁਣ ਗੱਲ ਇਹ ਆ,
ਭਾਜੀ ਦੇ ਘਰ ਫੰਕਸ਼ਨ ਹੀ ਤਾਂ ਕਰਕੇ ਭਾਜੀ ਦਾ ਥੋੜਾ ਗਲਾ ਲਲਕਾਰੇ ਲਲਕੂਰੇ ਵੀ ਮਾਰੇ ਆ ਨਾ।
ਸ਼ਾਬਾਸ਼। ਨਹੀਂ, ਲਲਕਾਰੇ ਦੇ ਬੱਚੇ ਨਹੀਂ, ਪਹਿਲਾਂ ਹੀ ਲਲਕਾਰੇ ਬੱਚੇ ਉੱਥੇ ਹੀ।
ਇੱਕ ਭਾਜੀ ਦਾ ਗਾਣਾ, ਸਭ ਤੋਂ ਪਹਿਲਾ ਗਾਣਾ ਜਿਹੜਾ ਆਇਆ ਸੀ ਨਾ ਭਾਜੀ ਦਾ, ਬੂਮ ਉਹ ਵੀ ਅਮਰ ਭਾਜੀ ਦਾ ਲਿਖਿਆ ਹੈ, ਉਹ ਵੀ ਹੁਣ ਸੁਣਾਉਣਾ ਵਾ ਮਾੜਾ ਜਿਹਾ ਸਟਾਈਲ ਜਨਤਾ।
ਬੂਮ ਬੂਮ।
ਸੁਣਾਓ।